ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਇਹ ਹੈ ਵੀ ਜਿਹੜੇ ਮੇਰੇ ਵੀਰ ਸਟੇਜਾਂ ਦੇ ਉੱਤੇ ਬਹਿ ਕੇ ਕਰੋੜ ਲਿਖਾਰੀਆਂ ਦੀ, ਕਵੀ ਸੰਤੋਖ ਸਿੰਘ ਵਰਗੇ ਲਿਖਾਰੀਆਂ ਦੀ ਐਗਜ਼ਾਮਪਲ ਦੇ ਕੇ ਤੇ ਗੁਰੂ ਦੀ ਤੋਹੀਨ ਕਰਦੇ ਨੇ, ਗੁਰੂ ਨੂੰ ਡੀਗ੍ਰੇਡ ਕਰਦੇ ਨੇ, ਗੁਰੂ ਨੂੰ ਨੀਵਾਂ ਵਿਖਾਉਂਦੇ ਨੇ, ਉਹਨਾਂ ਦੀ ਕੋਈ ਸੋਚੀ ਸਮਝੀ ਸਾਜ਼ਿਸ਼ ਹੈ ਜਾਂ ਉਹਨਾਂ ਦੀ ਨਾਸਮਝੀ ਹੈ, ਪਤਾ ਨਹੀਂ ਵੀ ਉਹਨਾਂ ਦੀ ਨਾਸਮਝੀ ਹੈ ਜਾਂ ਉਹਨਾਂ ਦੀ ਸਾਜ਼ਿਸ਼ ਹੈ। ਕਿਉਂਕਿ ਜਿਹੜੀ ਗੱਲ ਮੈਂ ਕਵਾਂ, ਕੋਈ ਹੋਰ ਵੀਰ ਕਵੇ, ਉਹ ਨਾ ਮੰਨਿਓ। ਅਸੀਂ ਕਹਿੰਦੇ ਨਹੀਂ ਬਿਲਕੁਲ ਸਾਡੀ ਗੱਲ ਨੂੰ ਮੰਨੋ, ਪਰ ਪਿਆਰਿਓ, ਜੇ ਗੁਰੂ ਦੀ ਸ਼ਖਸੀਅਤ ਨੂੰ ਵੇਖਣਾ ਹੋਵੇ ਨਾ, ਤੇ ਕਿੱਥੋਂ ਵੇਖ ਸਕੋਗੇ? ਗੁਰਬਾਣੀ ਵਿੱਚੋਂ। ਗੁਰਬਾਣੀ ਨੰਬਰ 1 ਤੇ ਵੇ ਜਾਂ ਇਤਿਹਾਸ ਨੰਬਰ 1 ਤੇ ਵੇ? ਇਤਿਹਾਸ ਨੰਬਰ 2 ਤੇ ਹੈ, ਗੁਰਬਾਣੀ ਨੰਬਰ 1 ਤੇ ਹੈ। ਗੁਰਬਾਣੀ ਕੀ ਰਿਕਮੈਂਡ ਕਰਦੀ ਏ, ਗੁਰਬਾਣੀ ਕੀ ਕਹਿੰਦੀ ਏ, ਉਹਨੂੰ ਫੋਲੋ ਕਰ ਲਿਆ ਕਰੋ। ਗੁਰਬਾਣੀ ਸਾਹਮਣੇ ਰੱਖ ਲਿਆ ਕਰੋ, ਗੁਰਬਾਣੀ ਨੂੰ ਪੈਰਲਲ ਖੜ੍ਹੇ ਕਰ ਲਿਆ ਕਰੋ ਤੇ ਇਤਿਹਾਸ ਦੇ ਲਿਖਾਰੀ ਨੂੰ ਸਾਹਮਣੇ ਰੱਖ ਲਿਆ ਕਰੋ। ਤੁਹਾਨੂੰ ਆਪੇ ਹੀ ਪਤਾ ਲੱਗ ਜਾਏਗਾ ਵੀ ਝੂਠਾ ਕੌਣ ਹੈ। ਹੁਣ ਦੋਵਾਂ ਚੋਂ ਇੱਕ ਨੂੰ ਤੇ ਤੁਹਾਨੂੰ ਝੂਠਾ ਕਹਿਣਾ ਪਏਗਾ ਨਾ। ਜੇ ਇਤਿਹਾਸ ਦੇ ਲਿਖਾਰੀ ਨੂੰ ਸੱਚਾ ਮੰਨੋਗੇ ਤੇ ਗੁਰਬਾਣੀ ਨੂੰ ਝੂਠੀ ਸਾਬਤ ਕਰੋਗੇ, ਜੇ ਗੁਰਬਾਣੀ ਨੂੰ ਸੱਚ ਮੰਨ ਲਓਗੇ, ਉਹਨੇ ਆਪਣੇ ਆਪ ਝੂਠਾ ਪੈ ਜਾਣਾ। ਮੈਂ ਦੋ ਚਾਰ ਪੰਜ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਰੱਖਣੀਆਂ ਨੇ ਤੇ ਉਹ ਰੱਖਣੀਆਂ ਨੇ ਅਤੀ ਸਤਿਕਾਰਯੋਗ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੇ ਸੰਬੰਧ ਵਿੱਚ। ਮੇਰਾ ਮਨ ਬੜਾ ਕਲਪਿਆ, ਬੜਾ ਦੁਖੀ ਹੋਇਆ ਜਦੋਂ ਮੈਂ ਇਤਿਹਾਸ ਦਿਆਂ ਪੰਨਿਆਂ ਤੋਂ ਇਹ ਪੜ੍ਹਿਆ, ਬੁਲਾਰਿਆਂ ਦੇ ਮੂੰਹੋਂ, ਚੰਗੇ ਨਾਮਵਰ ਬੁਲਾਰਿਆਂ ਦੇ ਮੂੰਹੋਂ ਇਹ ਸੁਣਨਾ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਸਿਰ ਦੇ ਅੰਦਰ ਕੀੜੇ ਪੈ ਗਏ ਸਨ, ਕੀੜੇ। ਧਿਆਨ ਨਾਲ ਸੁਣ ਲਿਓ, ਕੀੜੇ। ਹੁਣ ਮੈਂ ਤੁਹਾਨੂੰ ਦੱਸ ਦੇਣਾ ਤੁਹਾਡੇ ਲਿਖਾਰੀ ਦੀ ਕਰਤੂਤ। ਮੈਂ ਬੋਲ ਤਾਂ ਬੋਲ ਰਿਹਾ ਕਿਉਂਕਿ ਇੱਕ ਪਾਸੇ ਵੇ ਗੁਰੂ, ਤੇ ਜਿਹੜਾ ਗੁਰੂ ਦੀ ਤੋਹੀਨ ਕਰਦਾ ਹੈ, ਉਹ ਤੁਹਾਡਾ ਕੀ ਲੱਗਦਾ ਹੈ ਤੇ ਸਾਡਾ ਕੀ ਲੱਗਦਾ ਹੈ। ਗੁਰੂ ਦੇ ਸਿਰ ਦੇ ਅੰਦਰ ਕੀੜੇ ਪੈ ਗਏ। ਨੰਬਰ ਨੋਟ ਕਰ ਲਿਓ, ਮੈਂ ਤੁਹਾਡੇ ਸਾਹਮਣੇ ਬਿਆਨ ਕਰਨ ਲੱਗਾ, ਅਧਿਆਏ ਨੰਬਰ 17। ਗੁਰੂ ਅਮਰਦਾਸ ਸਾਹਿਬ ਜੀ ਦਾ ਜੀਵਨ ਹੈ, ਲਿਖਣ ਵਾਲਾ ਹੈ ਸੰਤੋਖ ਸਿੰਘ, ਕਵੀ ਸੰਤੋਖ ਸਿੰਘ, ਜਿਹਨੂੰ ਤੁਹਾਡੇ ਬੁਲਾਰੇ ਤੇ ਤੁਹਾਡੇ ਲੀਡਰ ਕਹਿੰਦੇ ਨੇ ਜੀ ਇਹਨੂੰ 72 ਵਾਰ ਅਖੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ। ਉਹ ਮੈਂ ਕਹਿੰਦਾ ਉਹਨੂੰ 72 ਵਾਰ ਦਰਸ਼ਨ ਹੋਏ ਤੇ ਉਹ ਤਾਂ ਕੂੜਾ ਕਰਕਟ ਲਿਖ ਰਿਹਾ ਹੈ, ਤੇ ਜਿਹਨੂੰ ਇੱਕ ਵਾਰ ਦਰਸ਼ਨ ਨਹੀਂ ਹੋਏ, ਜਿਹੜਾ ਕੇਵਲ ਗੁਰੂ ਨੂੰ ਥੋੜ੍ਹਾ ਜਿਹਾ ਫੋਲੋ ਕਰਕੇ ਚੱਲਦਾ ਹੈ, ਉਹ ਸੱਚ ਬੋਲਦਾ। ਤੋ ਫਿਰ ਖੈਰ, ਇਹ ਇੱਕ ਵੱਖਰਾ ਵਿਸ਼ਾ ਹੈ, ਕਿਸੇ ਵਕਤ ਫੇਰ ਵਿਚਾਰਾਂਗੇ। ਅਧਿਆਏ ਨੰਬਰ 17 ਹੈ, ਅਧਿਆਏ ਦਾ ਨਾਂ ਹੈ ਜਿਹੜਾ ਉਹ ਵੇ ਗੁਰੂ ਅਮਰਦਾਸ ਜੀ ਨੂੰ ਵਰ ਦੀ ਬਖਸ਼ਿਸ਼। ਦੁਬਾਰਾ ਬੋਲ ਰਿਹਾ, ਗੁਰੂ ਅਮਰਦਾਸ ਜੀ ਨੂੰ ਵਰ ਦੀ ਬਖਸ਼ਿਸ਼।
ਹੁਣ ਉਹ ਚਾਰ ਕੁ ਸਤਰਾਂ ਪਹਿਲਾਂ ਸੁਣ ਲਓ, ਉਦੋਂ ਬਾਅਦ ਮੈਂ ਉਹਦੇ ਉੱਤੇ ਟਿੱਪਣੀ ਕਰਾਂਗਾ, ਉਹ ਵੀ ਸੁਣ ਲਿਓ। ਉਹ ਲਿਖਿਆ ਹੈ ਵੀ ਕਹੈ ਸ੍ਰੀ ਗੁਰ ਸਿਰ ਮੁਕਟ ਉਤਾਰਾ, ਵੀ ਗੁਰੂ ਅੰਗਦ ਸਾਹਿਬ ਜੀ ਨੇ ਗੁਰੂ ਅਮਰਦਾਸ ਜੀ ਨੂੰ ਕੋਲ ਸੱਦਿਆ। ਗੁਰੂ ਅਮਰਦਾਸ ਸਾਹਿਬ ਅਜੇ ਗੁਰੂ ਨਹੀਂ ਸਨ, ਉਹ ਸਨ ਬਾਬਾ ਅਮਰਦਾਸ। ਬਈ ਉਹਨਾਂ ਨੂੰ ਕੋਲ ਸੱਦਿਆ। ਬਰਖ ਇਕਾਦਸ ਕੋ ਜੋ ਧਾਰਾ, ਗੁਰੂ ਅੰਗਦ ਸਾਹਿਬ ਨੇ ਗੁਰੂ ਅਮਰਦਾਸ ਜੀ ਦੇ, ਬਾਬਾ ਅਮਰਦਾਸ ਜੀ ਦੇ ਸਿਰ ਤੇ ਜਿਹੜਾ ਪਰਨਾ ਬੱਧਾ ਸੀ, ਉਹ ਪਰਨੇ ਨੂੰ ਲੁਹਾਇਆ ਤੇ ਜਿਹੜਾ ਪਰਨਾ ਪਿਛਲੇ 11 ਸਾਲਾਂ ਤੋਂ ਲਗਾਤਾਰ ਉਹ ਬੰਨ੍ਹਦੇ ਆ ਰਹੇ ਸਨ। ਥੋੜ੍ਹਾ ਜਿਹਾ ਸਰਲ ਕਰਦਾ, ਆਮ ਸਰੋਤਿਆਂ ਦੀ ਸਮਝਣੀ ਗੱਲ ਸੌਖੀ ਹੋ ਜਾਏਗੀ। ਕਵੀ ਕਹਿੰਦਾ ਹੈ ਵੀ ਹਰ ਸਾਲ ਗੁਰੂ ਅੰਗਦ ਸਾਹਿਬ ਵੱਲੋਂ ਇੱਕ ਪਰਨਾ ਮਿਲਦਾ ਸੀ। ਉਹ ਪਰਨਾ ਗੁਰੂ ਅਮਰਦਾਸ ਸਾਹਿਬ ਜੀ ਆਪਣੇ ਸਿਰ ਤੇ ਬੰਨ੍ਹ ਲੈਂਦੇ ਸਨ ਤੇ 11 ਸਾਲ ਬੀਤ ਗਏ, ਪਰਨਾ ਸਿਰ ਤੋਂ ਖੋਲ੍ਹਿਆ ਹੀ ਨਹੀਂ। ਉਹ ਕਦੇ-ਕਦੇ ਪਾਣੀ ਦੀ ਗਾਗਰ ਲੈਣ ਜਾਂਦੇ ਸਨ, ਜਿਹੜਾ ਬਿੰਨੂ, ਜਿਹਨੂੰ ਕਈ ਇੰਨੂ ਕਹਿੰਦੇ ਨੇ, ਕਈ ਬਿੰਨੂ ਕਹਿੰਦੇ ਨੇ, ਉਹ ਸਿਰ ਤੋਂ ਲਾਹੁਣਾ ਤੇ ਉਹਦੇ ਨਾਲ ਕੀੜੇ ਲੱਥ ਜਾਣੇ। ਉਹਨਾਂ ਕੀੜਿਆਂ ਨੂੰ ਚੁੱਕ ਕੇ ਫਿਰ ਸਿਰ ਵਿੱਚ ਪਾ ਲੈਣਾ ਵੀ ਮੈਂ ਜੀਵ ਹੱਤਿਆ ਨਹੀਂ ਕਰਨੀ। ਇਹ ਤੁਹਾਡੇ ਇਤਿਹਾਸ ਦੀਆਂ ਲਿਖਤਾਂ ਨੇ ਜਿਹੜੇ ਗੁਰੂ ਅਮਰਦਾਸ ਜੀ ਦੀ ਤੋਹੀਨ ਕਰ ਰਹੇ ਨੇ। ਖੈਰ, ਜਿਸ ਮੈਂ ਜੀਵ ਕੀਟੀਅਨ ਆਦ, ਜਦੋਂ ਗੁਰੂ ਅੰਗਦ ਸਾਹਿਬ ਜੀ ਦੇ ਕਹਿਣ ਤੇ ਬਾਬਾ ਅਮਰਦਾਸ ਜੀ ਨੇ ਪਰਨੇ ਲਾਹੇ, ਜਿਹੜੇ 11 ਸਾਲਾਂ ਤੋਂ ਲਗਾਤਾਰ ਬੰਨ੍ਹੀ ਜਾ ਰਹੇ ਸਨ, ਤੇ ਕਵੀ ਕਹਿੰਦਾ ਹੈ, ਜਿਸ ਮੈਂ ਜੀਵ ਕੀਟੀਅਨ ਆਦ, ਸਿਰ ਦੇ ਅੰਦਰ ਜਦੋਂ ਵੇਖਿਆ ਤੇ ਬੜੇ ਕੀੜੇ ਪਏ ਸਨ, ਕਈ ਕਿਸਮ ਦੇ ਕੀੜੇ ਪਏ ਸਨ। ਧਰਿਓ ਉਤਾਰ ਸੁਨਤ ਗੁਰ ਨਾਦ, ਗੁਰੂ ਜੀ ਦੀ ਆਵਾਜ਼ ਸੁਣ ਕੇ ਤੇ ਉਹ ਪਰਨਾ ਬਾਬੇ ਅਮਰਦਾਸ ਜੀ ਨੇ ਲਾਹ ਦਿੱਤਾ। ਸੁੰਦਰ ਜਲ ਇਸ਼ਨਾਨ ਕਰਾਇਆ, ਬਸਤਰ ਨਵੀਨ ਸਰਬ ਪਹਿਰਾਇਆ। ਉਹਨਾਂ ਨੂੰ ਇਸ਼ਨਾਨ ਕਰਾਇਆ ਤੇ ਨਵੇਂ ਕੱਪੜੇ ਪਵਾਏ। ਹੁਣ ਆਪਾਂ ਟਿੱਪਣੀ ਕਰਦੇ ਹਾਂ, ਇਸ ਪਾਸੇ ਆਉਂਦੇ ਹਾਂ, ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਨੇ ਆਂ, ਉਹਨਾਂ ਦੀ ਪਰਸਨੈਲਿਟੀ, ਉਹਨਾਂ ਦੀ ਸ਼ਖਸੀਅਤ ਨੂੰ ਬਾਣੀ ਵਿੱਚੋਂ ਵੇਖਦੇ ਹਾਂ। ਨੰਬਰ 1, ਮੈਲੇ ਕੱਪੜੇ ਰੱਖਣ ਦਾ ਕੀ ਸਿੱਖੀ ਦੇ ਅੰਦਰ ਕੋਈ ਵਿਧਾਨ ਹੈ ਵੀ ਕੱਪੜਾ ਚੰਗਾ ਨਹੀਂ ਪਾਉਣਾ? ਮੈਲੇ ਕੱਪੜੇ ਰੱਖਣ ਦਾ ਕੋਈ ਵਿਧਾਨ ਹੈ? ਬਿਲਕੁਲ ਕੋਈ ਵਿਧਾਨ ਨਹੀਂ ਹੈ। ਨਾ ਬਾਣੀ ਕਹਿੰਦੀ ਮੈਲੇ ਕੱਪੜੇ ਪਾਓ ਤੇ ਨਾ ਸਾਡੀ ਮਾਣ ਮਰਿਆਦਾ ਕਹਿੰਦੀ ਮੈਲੇ ਕੱਪੜੇ ਪਾਓ। ਨੰਬਰ 2, ਬਚਨ ਏ ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਉਹ ਕਹਿੰਦੇ ਨੇ ਵੀ ਕਰ ਇਸ਼ਨਾਨ, ਨੰਨੇ ਦੇ ਪੈਰ ਥੱਲੇ ਲੱਗਾ ਏ ਔਂਕੜ, ਇੱਥੇ ਹੈ ਮਤਲਬ ਪਾਣੀ ਦਾ ਇਸ਼ਨਾਨ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ। ਉਹ ਕਹਿੰਦੇ ਨੇ ਇਸ਼ਨਾਨ ਕਰ ਤਾਂ ਕਿ ਤਨ ਦੀ ਸੁਸਤੀ ਲਹਿ ਜਾਏ, ਥਕੇਵਾਂ ਲਹਿ ਜਾਏ, ਤੇ ਰੱਬ ਨੂੰ ਚੇਤੇ ਕਰ, ਤੇਰਾ ਮਨ ਵੀ ਅਰੋਗ, ਤੇਰਾ ਤਨ ਵੀ ਅਰੋਗ। ਜਿਹੜੀ ਗੁਰਬਾਣੀ, ਜਿਹੜੇ ਗੁਰੂ ਸਾਹਿਬ ਸਾਨੂੰ ਇਸ਼ਨਾਨ ਕਰਨ ਲਈ ਪ੍ਰੇਰਦੇ ਨੇ, ਸਾਫ਼ ਸੁਥਰਿਆਂ ਰਹਿਣ ਲਈ ਪ੍ਰੇਰਦੇ ਨੇ, ਉਹਦੇ ਆਪਣੇ ਸਿਰ ਦੇ ਵਿੱਚ ਕੀੜੇ ਪਏ ਨੇ ਤੇ ਉਹਨੂੰ ਆਪਣੀ ਸਾਰ ਨਹੀਂ ਹੈ, ਉਹਨੂੰ ਆਪਣੀ ਸੰਭਾਲ ਨਹੀਂ ਹੈ। ਤੇ ਨਾ ਗੁਰੂ ਅੰਗਦ ਸਾਹਿਬ ਜੀ ਨੂੰ ਉਹਨਾਂ ਦਾ ਚੇਤਾ ਆਇਆ ਵੀ ਇੰਨਾ ਮੈਲਾ ਕਚੈਲਾ ਬਣ ਕੇ ਰਹਿੰਦਾ ਹੈ ਤੇ ਕਿਉਂ।
ਕਿਉਂ ਗੁਰੂ ਅਮਰਦਾਸ ਜੀ ਦੀ ਸ਼ਖਸੀਅਤ ਨੂੰ ਵਿਗਾੜਨ ਤੇ ਲੱਗੇ ਹੋ? ਜੇ ਇਹੋ ਜਿਹੇ ਸਾਡੇ ਇਤਿਹਾਸ ਦੇ ਬੁਲਾਰੇ ਤੇ ਇਤਿਹਾਸ ਦੇ ਲਿਖਾਰੀ ਨੇ, ਤੇ ਸਾਨੂੰ ਦੁਸ਼ਮਣਾਂ ਦੀ ਲੋੜ ਕੀ ਹੈ? ਸਾਡੀ ਤੇ ਬੁੱਕਲ ਦੇ ਅੰਦਰ ਦੁਸ਼ਮਣ ਬੈਠੇ ਨੇ, ਜ਼ਹਿਰੀਲੇ ਨਾਗ ਸਾਡੇ ਆਸਤੀਨ ਦੇ ਸੱਪ ਬਣ ਕੇ ਬੈਠੇ ਨੇ, ਜਿਹੜੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਡੱਸਣ ਤੋਂ ਬਾਜ਼ ਨਹੀਂ ਆਏ, ਉਹ ਆਮ ਲੋਕਾਂ ਨੂੰ ਕੀ ਕਰਨਗੇ? ਚਲੋ ਆਪਾਂ ਗੱਲਾਂ ਕਰਦੇ ਹਾਂ, ਅੱਗੇ ਚੱਲਨੇ ਹਾਂ, ਪੁਆਇੰਟ ਰੱਖਣਾ। ਕੀ ਸਾਡੇ ਇਤਿਹਾਸ ਦੇ ਲਿਖਾਰੀ ਜਾਂ ਸਟੇਜਾਂ ਦੇ ਬੁਲਾਰੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਮਸਤਾਨਾ, ਪਾਗਲ ਸਿੱਧ ਕਰਨਾ ਚਾਹੁੰਦੇ ਨੇ? ਵੀ ਜਿਵੇਂ ਇੱਕ ਗਲੀਆਂ ਦੇ ਅੰਦਰ ਬੰਦਾ ਰੁਲਦਾ ਫਿਰਦਾ ਹੈ, ਉਹਨੂੰ ਆਪਣੀ ਸੁੱਧ ਬਿੱਧ ਨਹੀਂ ਹੈ, ਰੂੜੀ ਤੋਂ ਕੋਈ ਕੱਪੜਾ ਮਿਲਿਆ, ਜਿੱਥੋਂ ਕੋਈ ਕੱਪੜਾ ਮਿਲਿਆ ਚੁੱਕ ਕੇ ਉਹਨੇ ਸਿਰ ਤੇ ਬੰਨ੍ਹ ਲਿਆ। ਕਮਲੇ ਤੁਰੇ ਫਿਰਦੇ ਨੇ ਗਲੀਆਂ ਦੇ ਅੰਦਰ ਕਈ। ਉਹਨਾਂ ਨੇ ਗਰਮੀਆਂ ਦੇ ਅੰਦਰ ਵੀ ਜੈਕਟਾਂ ਪਾਈਆਂ ਹੁੰਦੀਆਂ ਨੇ, ਮੈਲੇ ਕਚੈਲੇ ਕੱਪੜੇ ਪਾਏ ਹੁੰਦੇ ਨੇ। ਕੀ ਤੁਸੀਂ ਗੁਰੂ ਅਮਰਦਾਸ ਸਾਹਿਬ ਜੀ ਨੂੰ ਇਦਾਂ ਦਾ ਸਿੱਧ ਕਰਨਾ ਚਾਹੁੰਦੇ ਹੋ? ਇਸ ਤੋਂ ਅਗਲਾ ਪੁਆਇੰਟ, ਜਿਸ ਗੁਰੂ ਅਮਰਦਾਸ ਸਾਹਿਬ ਜੀ ਨੇ ਗੋਇੰਦਵਾਲ ਸਾਹਿਬ ਵਸਾਇਆ ਤੇ ਗੋਇੰਦਵਾਲ ਸਾਹਿਬ ਵਸਾਉਣ ਤੋਂ ਬਾਅਦ ਉਹਨਾਂ ਨੇ ਸੰਗਤਾਂ ਦੀ ਆਵਾਜਾਈ ਨੂੰ ਧਿਆਨ ਵਿੱਚ ਰੱਖਦਿਆਂ ਉਹਨਾਂ ਦੀ ਸਾਫ਼ ਸਫਾਈ, ਇਸ਼ਨਾਨ ਵਾਸਤੇ ਬਾਉਲੀ ਖੁਦਵਾਈ, ਬਾਉਲੀ ਬਣਵਾਈ, ਜਿਹੜੇ ਸੰਗਤਾਂ ਦੀ ਸਫਾਈ ਦਾ ਇੰਨਾ ਧਿਆਨ ਰੱਖਦੇ ਨੇ, ਆਪਣੇ ਉਹਦੇ ਸਿਰ ਵਿੱਚ ਕੀੜੇ ਪਏ ਤੇ ਉਹਨੂੰ ਚੇਤਾ ਨਹੀਂ ਸੀ। ਤੁਹਾਡੇ ਕਹਿਣ ਦੇ ਮੁਤਾਬਕ ਉਸ ਗੁਰੂ ਅਮਰਦਾਸ ਸਾਹਿਬ ਨੂੰ ਤੁਸੀਂ ਨੀਵਾਂ ਕਰਨ ਦਾ ਯਤਨ ਕਰਦੇ ਹੋ, ਡੀਗ੍ਰੇਡ ਕਰਨ ਦਾ ਯਤਨ ਕਰਦੇ ਹੋ। ਇਸ ਤੋਂ ਅੱਗੇ ਇੱਕ ਹੋਰ ਮੇਰੇ ਧਿਆਨ 'ਚ ਗੱਲ ਆਉਂਦੀ ਹੈ ਵੀ ਜਿਹਦੇ ਸਿਰ 'ਚ ਕੀੜੇ ਪੈ ਜਾਣ, ਉਹਦਾ ਦਿਮਾਗ ਕੰਮ ਕਰਨਾ ਛੱਡ ਦਿੰਦਾ ਹੈ। ਛੋਟੀ ਜਿਹੀ ਸਿਰ ਦਰਦ ਹੋਵੇ ਨਾ, ਸਿਰ ਦਰਦ, ਤੇ ਬੰਦੇ ਦਾ ਅੰਦਰ ਹਿੱਲ ਜਾਂਦਾ ਹੈ, ਅਸਤ ਵਿਅਸਤ ਹੋ ਜਾਂਦਾ ਹੈ, ਉਹਨੂੰ ਗੱਲ ਨਹੀਂ ਸੁੱਝਦੀ, ਖੁਸ਼ੀ ਨੇੜੇ ਤੇੜੇ ਨਹੀਂ ਰਹਿੰਦੀ। ਉਹ ਕਹਿੰਦਾ ਹੈ, ਮੇਰਾ ਸਿਰ ਦਰਦ ਕਰਦਾ ਹੈ, ਚਿਹਰੇ ਦਾ ਰੰਗ ਬਦਲ ਜਾਂਦਾ ਹੈ। ਤੇ ਜਿਸ ਗੁਰੂ ਅਮਰਦਾਸ ਸਾਹਿਬ ਦੇ ਸਿਰ ਵਿੱਚ ਕੀੜੇ, ਤੇ ਉਹ ਵੀ ਲਗਾਤਾਰ 11 ਸਾਲਾਂ ਤੋਂ ਚੱਲ ਰਹੇ ਨੇ, ਤੇ ਬਿੰਨੂ ਦੇ ਨਾਲ ਕੀੜੇ ਥੱਲੇ ਆਉਂਦੇ ਨੇ, ਉਹ ਚੁੱਕ ਕੇ ਫਿਰ ਜ਼ਖਮ ਵਿੱਚ ਰੱਖ ਲੈਂਦੇ ਨੇ। ਉਸ ਗੁਰੂ ਅਮਰਦਾਸ ਪਾਤਸ਼ਾਹ ਨੂੰ ਤੁਸੀਂ ਕਿੱਦਾਂ ਦਾ ਬਿਆਨ ਕਰ ਰਹੇ ਹੋ? ਤੁਹਾਨੂੰ ਰੰਚਕ ਮਾਤਰ ਸੰਕੋਚ ਨਹੀਂ ਆਉਂਦਾ? ਕਦੇ ਸ਼ਰਮ ਸੰਕੋਚ ਵਾਲੇ ਪਾਸੇ ਤੁਹਾਡਾ ਧਿਆਨ ਨਹੀਂ ਗਿਆ? ਗੁਰੂ ਅਮਰਦਾਸ ਸਾਹਿਬ ਜੀ ਨੂੰ ਇਦਾਂ ਦਾ ਬਿਆਨ ਕਰ ਰਹੇ ਹੋ। ਉਹ ਗੁਰੂ ਅਮਰਦਾਸ ਪਾਤਸ਼ਾਹ ਕੀੜਿਆਂ ਦੇ ਨਾਲ ਲਗਾਤਾਰ ਸਿਰ ਵਿੱਚ ਜ਼ਖਮ ਲੈ ਕੇ ਕਿਵੇਂ ਰਹਿੰਦੇ ਹੋਣਗੇ, ਕਿਵੇਂ ਸੌਂਦੇ ਹੋਣਗੇ? ਫਿਰ ਦੂਜੇ ਪਾਸੇ ਤੁਸੀਂ ਇਹ ਵੀ ਕਹਿੰਦੇ ਹੋ ਵੀ ਰੋਜ਼ ਉਹ ਗਾਗਰ ਭਰ ਕੇ ਲਿਆਉਂਦੇ ਸਨ, ਗੁਰੂ ਅੰਗਦ ਸਾਹਿਬ ਜੀ ਦਾ ਇਸ਼ਨਾਨ ਕਰਾਉਂਦੇ ਸਨ ਤੇ ਗੁਰੂ ਅੰਗਦ ਸਾਹਿਬ ਜੀ ਦੇ ਨਾਲ ਬੜਾ ਪਿਆਰ ਸੀ, ਤੇ ਕਦੇ ਪਰਨੇ ਦੇ ਹੇਠੋਂ ਕੀੜੇ ਡਿੱਗਦੇ ਗੁਰੂ ਅੰਗਦ ਸਾਹਿਬ ਨੇ ਨਾ ਤੱਕੇ ਹੋਣਗੇ? ਉਹ ਕਦੇ ਨਹੀਂ ਪੁੱਛਿਆ ਹੋਏਗਾ ਵੀ ਤੇਰੇ ਸਿਰ ਤੇ ਪਰਨੇ ਨੇ ਜਿਹੜੇ, ਉਹ ਤੂੰ ਕਦੇ ਧੋਤੇ ਨਹੀਂ ਵੀ ਇੰਨੇ ਮੈਲੇ ਨੇ, ਜਾਂ ਸਿਰ ਕੋਲੋਂ ਸਮੈਲ ਆਉਂਦੀ ਹੈ? ਸਿਰ ਦੇ ਵਿੱਚ ਜ਼ਖਮ ਹੋਵੇ ਤੇ ਸਮੈਲ ਆਉਂਦੀ ਕੁਦਰਤ ਦਾ ਵਿਧਾਨ ਹੈ। ਤੇ ਤੂੰ ਅਮਰਦਾਸ ਕਦੇ ਆਪਣਾ ਸਿਰ ਨਹੀਂ ਧੋਤਾ? ਕੀ ਗੁਰੂ ਅੰਗਦ ਸਾਹਿਬ ਵੀ ਇੰਨੇ ਵੇਸਲੇ ਸਨ ਜਿਨ੍ਹਾਂ ਨੂੰ ਕਦੇ ਆਪਣੇ ਸੇਵਕ ਤੇ ਮੁੱਖ ਸੇਵਕ ਤੇ ਖਾਸ ਸੇਵਕ ਵੱਲ ਧਿਆਨ ਨਹੀਂ ਗਿਆ? ਕਿਵੇਂ ਦਾ ਸਿੱਧ ਕਰਨਾ ਚਾਹੁੰਦੇ ਹੋ ਤੁਸੀਂ ਗੁਰੂ ਅਮਰਦਾਸ ਜੀ ਨੂੰ ਤੇ ਨਾਲ ਲੱਗਦਾ ਗੁਰੂ ਅੰਗਦ ਸਾਹਿਬ ਜੀ ਨੂੰ?
ਇੱਕ ਹੋਰ ਗੱਲ, ਜਿਹੜੇ ਗੁਰੂ ਅਮਰਦਾਸ ਸਾਹਿਬ ਬਜ਼ੁਰਗ ਅਵਸਥਾ ਦੇ ਅੰਦਰ 73 ਸਾਲ, 73 ਇਅਰਸ, 73 ਸਾਲ ਦੀ ਉਮਰ ਦੇ ਅੰਦਰ ਬਾਣੀ ਉਚਾਰਦੇ ਨੇ, ਬਾਣੀ ਦੇ ਨਿਰਮਲ ਝਰਨੇ ਉਹਨਾਂ ਦੇ ਅੰਦਰੋਂ ਫੁੱਟਦੇ ਨੇ, ਅਗੰਮੀ ਬਾਣੀ ਉਚਾਰਦੇ ਨੇ, ਜਿਹਦੇ ਅੰਦਰ ਰੰਚਕ ਮਾਤਰ ਖੋਟ ਕਿਤੇ ਨਹੀਂ ਹੈ, ਉਸ ਗੁਰੂ ਅਮਰਦਾਸ ਸਾਹਿਬ ਜੀ ਨੂੰ ਤੁਸੀਂ ਕਿੱਦਾਂ ਦਾ ਬਿਆਨ ਕੀਤਾ ਹੈ? ਮੈਨੂੰ ਲੱਗਦਾ ਮੇਰੇ ਲਫ਼ਜ਼ ਨਹੀਂ ਮਿਲ ਰਹੇ ਵੀ ਮੈਂ ਤੁਹਾਡੇ ਵਾਸਤੇ ਉਹ ਲਫ਼ਜ਼ ਬੋਲਾਂ ਕਿਹੜੇ, ਕਿਉਂਕਿ ਤੁਸੀਂ ਗੁਰੂ ਦੀ ਤੋਹੀਨ ਕੀਤੀ ਹੈ। ਗੁਰੂ ਅਮਰਦਾਸ ਪਾਤਸ਼ਾਹ ਦੇ ਇੰਨੇ ਵੱਡੇ ਦੁਸ਼ਮਣ ਹੋ ਤੁਸੀਂ, ਇੰਨੇ ਵੱਡੇ ਦੋਖੀ ਹੋ ਗੁਰੂ ਅਮਰਦਾਸ ਪਾਤਸ਼ਾਹ ਦੇ। ਬਾਣੀ ਦੇ ਝਰਨੇ ਫੁੱਟ ਰਹੇ ਨੇ ਜਿਸ ਦਿਲੋ ਦਿਮਾਗ ਵਿੱਚੋਂ, ਤੁਸੀਂ ਉਹਦੇ ਕੀੜੇ ਪਾਤੇ ਨੇ, ਜ਼ਖਮ ਪਾਤਾ ਹੈ, ਸਮੈਲ ਆਉਂਦੀ ਏ, ਮੈਲੇ ਕਚੈਲੇ ਰਹਿੰਦੇ ਨੇ, ਉਹਨਾਂ ਨੂੰ ਆਪਣਾ ਧਿਆਨ ਹੀ ਨਹੀਂ ਹੈ। ਹਾਲਾਂਕਿ ਗੁਰਬਾਣੀ ਇਹ ਕਹਿੰਦੀ ਏ, ਮਲ ਜੂਈ ਭਰਿਆ ਨੀਲਾ ਕਾਲਾ ਖੀ ਧੋਲੜਾ, ਤਿਨ ਵੇਮੁਖ ਵੇਮੁਖੈ ਨੂੰ ਪਾਇਆ। ਬਾਣੀ ਇਹ ਕਹਿੰਦੀ ਹੈ, ਬਾਣੀ ਇਹ ਕਹਿੰਦੀ। ਅੱਛਾ ਚਲੋ, ਇੱਕ ਹੋਰ ਬਚਨ ਸੁਣ ਲਓ। ਬਚਨ ਵੀ ਇਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਦਾ। ਗੁਰੂ ਅਮਰਦਾਸ ਦੀ ਗੱਲ ਕਰ ਰਹੇ ਹਾਂ, ਗੁਰੂ ਅਮਰਦਾਸ ਸਾਹਿਬ ਦੇ ਸਿਰ 'ਚ ਕੀੜੇ ਪਾਏ ਨੇ ਤੁਹਾਡੇ ਲਖਾਰੀ ਨੇ, ਜਿਹਨੂੰ ਤੁਸੀਂ ਬ੍ਰਹਮ ਗਿਆਨੀ ਮੰਨਦੇ। ਗੁਰੂ ਅਮਰਦਾਸ ਪਾਤਸ਼ਾਹ ਦੇ ਬਾਰੇ ਮੁਸ਼ਕੜੀਆਂ ਲੈ ਲੈ ਗੱਲਾਂ ਸੁਣਾਉਂਦੇ ਨੇ ਬੁਲਾਰੇ ਜਿਹੜੇ ਅਕਲ ਤੋਂ ਹੀਣੇ ਨੇ, ਜਿਨ੍ਹਾਂ ਦਾ ਉੱਪਰਲਾ ਚਬਾਰਾ ਕੰਮ ਨਹੀਂ ਕਰਦਾ। ਉਹ ਗੁਰੂ ਅਮਰਦਾਸ ਜੀ ਦਾ ਬਚਨ ਜੇ ਸੁਣ ਲਿਓ, 1421 ਪੇਜ ਅੰਗ, ਗੁਰਬਾਣੀ ਦੇ ਅੰਗ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਬਚਨ ਨੇ, ਪੜ੍ਹ ਲਿਓ ਜਾ ਕੇ। ਕੀ ਲਿਖਿਆ ਹੈ? ਮਹਿਲਾ ਤੀਜਾ ਤੇ ਲਿਖਿਆ ਕਿ ਜੋਗ ਨਾ ਭਗਵੀਂ ਕੱਪੜੀ, ਜੋਗ ਨਾ ਮੈਲੇ ਵੇਸ। ਕਹਿ ਕੌਣ ਰਹੇ ਨੇ? ਗੁਰੂ ਅਮਰਦਾਸ ਸਾਹਿਬ। ਜੋਗ ਨਾ ਭਗਵੀਂ ਕੱਪੜੀ, ਜੋਗ ਨਾ ਮੈਲੇ ਵੇਸ। ਜਿਹੜੇ ਗੁਰੂ ਅਮਰਦਾਸ ਜੀ ਕਹਿੰਦੇ ਨੇ ਵੀ ਮੈਲੇ ਵੇਸ ਵਿੱਚ ਰਿਆਂ ਜੁੜਨਾ ਨਸੀਬ ਨਹੀਂ ਹੁੰਦਾ, ਉਹਨੂੰ ਤੁਸੀਂ ਉਦਾਂ ਦਾ ਬਣਾ ਕੇ ਪੇਸ਼ ਕਰਤਾ। ਜਿਹੜਾ ਗੁਰੂ ਅਮਰਦਾਸ ਸਾਹਿਬ ਕਹਿੰਦਾ ਹੈ ਵੀ ਸਫਾਈ ਦਾ ਧਿਆਨ ਰੱਖੋ, ਉਹਨੂੰ ਤੁਸੀਂ ਮੈਲਾ ਕੁਚੈਲਾ ਸਾਬਤ ਕਰਤਾ। ਜੋਗ ਨਾ ਭਗਵੀਂ ਕੱਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਐ, ਸਤਿਗੁਰ ਕੈ ਉਪਦੇਸ਼। ਇਹ ਉਸ ਗੁਰੂ ਅਮਰਦਾਸ ਸਾਹਿਬ ਜੀ ਦੇ ਬਚਨ ਨੇ। ਚਲੋ ਇੱਕ ਗੱਲ ਹੋਰ ਕਵਾਂ, ਗੁਰੂ ਅੰਗਦ ਸਾਹਿਬ ਜਿਨ੍ਹਾਂ ਨੂੰ ਆਪਣੇ ਸੇਵਕ ਦਾ ਬਾਬੇ ਅਮਰਦਾਸ ਦਾ ਧਿਆਨ ਨਹੀਂ ਹੈ, ਤੇ ਜਿਹੜਾ ਸੰਗਤ ਤੇ ਪ੍ਰਭਾਵ ਪੈਂਦਾ ਹੈ ਉਹ ਜਾਂ ਗੁਰੂ ਵੱਲੋਂ ਵੇਖ ਕੇ ਪੈਂਦਾ ਹੈ ਤੇ ਜਾਂ ਗੁਰੂ ਦੇ ਨੇੜੇ ਜਿਹੜਾ ਮੁੱਖ ਸੇਵਾਦਾਰ ਹੋਵੇ, ਆਗੂ ਮੁਖੀਆ ਸੇਵਾਦਾਰ ਹੋਵੇ, ਉਹਦੇ ਵੱਲੋਂ ਵੇਖ ਕੇ ਸੰਗਤਾਂ ਪ੍ਰਭਾਵ ਕਬੂਲਦੀਆਂ ਨੇ, ਅਸਰ ਕਬੂਲਦੀਆਂ ਨੇ। ਹੁਣ ਗੁਰੂ ਅੰਗਦ ਸਾਹਿਬ ਨੂੰ ਤੁਸੀਂ ਅਵੇਸਲੇ ਸਾਬਤ ਕਰਤਾ ਵੀ ਜਿਨ੍ਹਾਂ ਦੇ ਕੋਲ ਰੋਜ਼ ਬਾਬਾ ਅਮਰਦਾਸ ਜੀ ਆਉਂਦੇ ਨੇ, ਸਮੈਲ ਮਾਰਦੇ ਨੇ, ਸਿਰ ਦੇ ਵਿੱਚ ਜ਼ਖਮ ਹੋਏ ਨੇ, ਕੀੜੇ ਡਿੱਗਦੇ ਨੇ, ਤੇ ਗੁਰੂ ਅੰਗਦ ਸਾਹਿਬ ਨੂੰ ਉਹਨਾਂ ਦਾ ਚੇਤਾ ਨਹੀਂ ਆਉਂਦਾ। ਤੇ ਮੁੱਖ ਸੇਵਾਦਾਰ ਨੇ ਉਸ ਵਕਤ ਬਾਬਾ ਅਮਰਦਾਸ ਜੀ, ਤੇ ਬਾਬਾ ਅਮਰਦਾਸ ਜੀ ਤੇ ਗੁਰੂ ਅੰਗਦ ਸਾਹਿਬ ਵੱਲੋਂ ਵੇਖ ਕੇ ਜਿਹੜੀ ਕੌਮ ਸੇਧ ਲਏਗੀ ਉਹ ਕੀ ਸੇਧ ਲਏਗੀ? ਕੀ ਗੁਰੂ ਅੰਗਦ ਸਾਹਿਬ ਤੇ ਬਾਬਾ ਅਮਰਦਾਸ ਸਾਹਿਬ ਇਦਾਂ ਦੀ ਕੌਮ ਬਣਾਉਣੀ ਚਾਹੁੰਦੇ ਸਨ, ਇਦਾਂ ਦੇ ਲੋਕ ਪੈਦਾ ਕਰਨੇ ਚਾਹੁੰਦੇ ਸਨ, ਇਦਾਂ ਦੇ ਸਿੱਖ ਤਿਆਰ ਕਰਨੇ ਚਾਹੁੰਦੇ ਸਨ?